ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਕਿ ਆਪਣੀ ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ, ਦੱਬ ਕੇ ਸ਼ੇਅਰ ਕਰ ਦਿਆ ਕਰੋ, ਹੋਰ ਵੀ ਕਿਸੇ ਦਾ ਫਾਇਦਾ ਹੋ ਜਾਂਦਾ ਹੈ। ਅੱਜ ਦੀ ਆਪਣੀ ਵਿਜ਼ਿਟ ਪਿੰਡ ਬੈਂਕਾ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਤਹਿਸੀਲ ਪੱਟੀ, ਬਾਈ ਗੁਰਸਾਹਿਬ ਸਿੰਘ, ਬਾਈ ਗੁਰਤਾਰ ਸਿੰਘ ਬੈਂਕੇ ਦੇ ਕੋਲ ਪਹੁੰਚੇ ਆ ਤੇ ਚਾਰ ਪਸ਼ੂ ਇੱਥੋਂ ਵਿਖਾਵਾਂਗੇ ਸੱਜਣੋ। ਇੱਕ ਤਾਜੀ ਸੂਈ ਸਵਾਈ ਝੋਟੀ ਸੱਜਣੋ, ਇੱਕ ਗੱਭਣ, ਦੋ ਵਹਿੜਾਂ ਤਿਆਰੀ ਤੇ ਗੱਭਣ ਸੱਜਣੋ। ਆਪਣੀ ਖਰੀਦਦਾਰੀ ਫਰਜ਼ ਸਮਝ ਕੇ ਆਪ ਕਰਿਆ ਕਰੋ ਤੇ ਤਸੱਲੀ ਜ਼ਰੂਰ ਕਰਿਆ ਕਰੋ। ਇੱਕ ਟਾਈਮ ਦੋ ਟਾਈਮ ਤਸੱਲੀ ਕਰਕੇ ਲੈ ਕੇ ਜਾਇਆ ਕਰੋ, ਬਾਅਦ ਚ ਕਿਸੇ ਨੂੰ ਕੋਈ ਉਲਾਂਭਾ ਨਾ ਦਿਆ ਕਰੋ, ਕਿਉਂਕਿ ਗਰਮੀ ਬੜੀ ਆ, ਅੱਗੇ ਬੰਦਾ ਖਪਿਆ ਤਪਿਆ ਹੁੰਦਾ ਹੈ ਤੇ ਮਗਰੋਂ ਪ੍ਰੈਸ਼ਰ ਪੈ ਜਾਣਾ ਇੱਕਦਮ, ਥੋੜ੍ਹਾ ਜਿਹਾ ਪਰੇਸ਼ਾਨੀ ਆਉਂਦੀ ਆ, ਕਿਉਂਕਿ ਤੁਹਾਡੀ ਵੀ ਪਰੇਸ਼ਾਨੀ ਤੁਹਾਨੂੰ ਵੀ ਆਊਗੀ ਜਦੋਂ ਖੱਜਲ ਖਰਾਬੀ ਹੋਵੇ, ਪਸ਼ੂ ਲੈ ਗਿਆ ਦੁਬਾਰਾ ਉਹਨੇ ਦੁੱਧ ਨਾ ਦਿੱਤਾ ਜਾਂ ਕੋਈ ਫਾਲਟ ਨਿਕਲ ਆਇਆ, ਤੁਸੀਂ ਵੀ ਪਰੇਸ਼ਾਨ ਹੋਵੋਗੇ ਕਿ ਇਹ ਕੀ ਬਣਿਆ ਸੀ, ਪੈਸੇ ਲਾਏ ਆ। ਪੈਸੇ ਦੀ ਕਦਰ ਕਰਿਆ ਕਰੋ, ਬੇਨਤੀ ਕਰਦੇ ਹਰ ਵੀਡੀਓ 'ਚ ਪੈਸੇ ਦੀ ਕਦਰ ਕਰਿਆ ਕਰੋ, ਜਲਦਬਾਜ਼ੀ ਨਾ ਕਰਿਆ ਕਰੋ, ਸੋਚ ਸਮਝ ਕੇ ਲਿਆ ਕਰੋ। ਬਾਕੀ ਕਰਦੇ ਆਂ ਭਾਊ ਗੁਰਤਾਰ ਸਿੰਘ ਨਾਲ ਗੱਲ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ।
ਚੜ੍ਹਦੀ ਕਲਾ?
ਚੜ੍ਹਦੀ ਕਲਾ, ਕਿਰਪਾ।
ਸਿਹਤਾਂ ਕਾਇਮ?
ਕਿਰਪਾ ਮਹਾਰਾਜ ਦੀ।
ਆਨੰਦ ਮੰਗਲ।
ਬਾਗੋ ਬਾਗ ਆ ਗਏ।
ਵੇਖ ਗਿਆ ਮਾਲ ਉਦਣ?
ਮਾਲ ਐ ਗਿਆ ਚੁਟਕੀਆਂ ਨੂੰ।
ਮੈਂ ਭਾਅ ਵੀ ਬੜੇ ਜਾਇਜ਼ ਹੁੰਦੇ ਤੁਹਾਡੇ।
ਬੜੇ ਜਾਇਜ਼ ਹੀ, ਹਾਂਜੀ।
ਹਨਾ, ਮਾਲ ਵੀ ਚੰਗਾ ਸੀ।
ਮਾਲ ਵੀ ਚੰਗਾ।
ਥੋੜ੍ਹਾ ਜਿਹਾ ਤੁਸੀਂ ਨਾ
ਉਹਨਾਂ ਦੇ ਫੋਨ ਅਜੇ ਤਾਈਂ ਆਈ ਜਾਂਦੇ ਆ ਇਹਦੇ।
ਅੱਛਾ।
ਉਹਨਾਂ ਫੋਨਾਂ ਵੀਰ ਹੋਣਾਂ ਦੇ ਦੋ ਤਿੰਨ ਵਹਿੜਾਂ ਉਤਰਾਂ ਘੱਲਤੀਆਂ ਫਰੀਦਕੋਟ ਵੀ।
ਸੱਚਾਈ ਨਾਲ ਵਿਕਦਾ ਹੈ।
ਸੱਚਾਈ ਨਾਲ ਮਾਲ ਆਪਾਂ ਬੰਦਾ ਵੇਚਣਾ ਜਿਹੜਾ ਵੀਡੀਓ ਦੇ ਵੇਚਣਾ ਨਾ, ਸੱਚਾ ਵੇਚਣਾ।
ਸੱਚਾਈ ਨਾਲ ਕੰਮ ਚੱਲਦਾ ਹਮੇਸ਼ਾ। ਤੇ ਤੁਹਾਡੇ ਵਰਗੇ ਬੰਦੇ ਸਾਥ ਚਾਹੀਦੇ ਇਹੋ ਜਿਹੇ ਕੰਮਾਂ ਕਾਰਾਂ ਨੂੰ, ਤੇ ਫਿਰ ਗੱਡੀ ਚੱਲਦੀ ਆ। ਸੱਚਾਈ ਦੇ ਹਿਸਾਬ ਨਾਲ ਹੀ ਕੰਮ ਚਾਹੀਦਾ ਹੈ।
ਬਿਲਕੁਲ ਜੀ, ਬਿਲਕੁਲ।
ਹਾਂ, ਚਲੋ ਵਧੀਆ ਏ। ਹਾਂਜੀ। ਤੇ ਐਡਰੈਸ ਕਰੀਏ ਨੋਟ।
ਐਡਰੈਸ ਪਿੰਡ ਬੈਂਕਾ ਤੇ ਜ਼ਿਲ੍ਹਾ ਤਰਨਤਾਰਨ ਤੇ ਤਹਿਸੀਲ ਪੱਟੀ।
ਬਾਈ ਜੀ ਮੋਬਾਈਲ ਨੰਬਰ?
ਮੋਬਾਈਲ ਨੰਬਰ 9815 21909।
ਹਾਂਜੀ। ਤੇ ਸ਼ੁਰੂਆਤ ਇਹ ਤੋਂ ਕਰੀਏ, ਗੱਭਣ ਤੋਂ?
ਗਾਵਾਂ ਤੋਂ ਕਰ ਲਓ।
ਚਲੋ ਇਹ ਤੋਂ ਹੀ ਕਰ ਲਈਏ ਹਨਾ, ਕਿਸੇ ਤੋਂ ਹੀ ਕਰਨੀ ਆ। ਵਹਿੜ ਗੱਭਣ ਹੈ ਨਾ?
ਇਹ ਵਹਿੜ ਅੱਜ ਤਰੀਕ 21 ਆ, 25 ਤਰੀਕ ਨੂੰ ਇਹਦੇ ਦਿਨ ਪੂਰੇ ਹੁੰਦੇ 26।
25 ਤਰੀਕ ਨੂੰ ਹਨਾ?
ਹਾਂ।
ਠੀਕ ਆ।
16-17 ਕਿਲੋ ਵਾਲੀ ਸੰਧੂ ਸਾਹਿਬ ਵਹਿੜ ਆ ਤੇ ਠੰਡੀ।
ਕਿਆ ਬਾਤ ਹੈ।
ਇਸ ਤਰ੍ਹਾਂ ਹੀ।
ਲੇਵਾ ਬੜਾ ਕਮਾਲ ਦਾ।
ਬੇਸ਼ੱਕ ਕੋਈ ਆਪਣੀ ਆਨਲਾਈਨ ਵੀ ਮੰਗਾਉਂਦਾ ਨਾ, ਹਾਂ। ਥਣ ਦੀ, ਚੱਡੇ ਦੀ, ਬਿਲਕੁਲ ਛੱਡੇ ਦੀ ਮੇਰੀ ਗਰੰਟੀ ਹੋਊਗੀ।
ਗਰੰਟੀ ਹੋਊਗੀ ਹਨਾ।
ਝੂਠ ਮਾਰ ਕੇ ਨਾ ਵੀਡੀਓ ਤੇ ਵੇਚਿਆ ਤੇ ਨਾ ਵੇਚਣਾ ਹੀ ਆ ਮਾਲ।
ਵੇਚਣਾ ਹੀ ਆ। ਹੈਂ? ਲੋ ਸੱਜਣੋ, ਗੱਭਣ ਹੀ ਬਾਈ ਜਿਹੜਾ ਤਿੱਪ ਦੇਦਾ ਚੋਰੇ ਦਾ, ਤੇ ਵੈਸੇ ਗੱਭਣ ਗਾਂ ਤੇ ਸੌਦੇ ਦੇ ਬਗੈਰ ਨਹੀਂ ਤਿੱਪਦਾ ਕੋਈ, ਪਰ ਇਹ ਦਿਲ ਵੱਡਾ ਕਰਕੇ
ਬਿਲਕੁਲ 100% ਇੱਕ ਨੰਬਰ ਦੀ ਚਵਾਈ ਹੋਊਗੀ।
ਠੀਕ ਹੈ।
15-16 ਸੇਰ ਵਹਿੜੀ।
ਠੀਕ ਹੈ।
ਤੇ ਦੂਜਾ ਸੂਆ।
ਸੂਆ ਤੇ ਦੂਜਾ ਹੀ ਹੋਊਗੀ ਕਰਮਾਂ ਵਾਲੀ, ਹਨਾ? ਤੋਰ ਦਈਏ।
ਦੂਜਾ ਮੰਨ ਲੇ, ਕੋਈ ਤੀਜਾ ਮੰਨ ਲੇ।
ਹਾਂ, ਲਿਆਂਦੀ ਆ ਜੀ, ਲਿਆਂਦੀ।
ਕੋਈ ਤੀਜਾ ਵੀ ਮੰਨ ਸਕਦਾ, ਐਵੇਂ ਮੈਂ ਝੂਠ ਮਾਰੀ ਜਾਵਾਂ।
ਨਹੀਂ, ਗੱਲ ਸਹੀ ਹੈ।
ਕਿਹੜਾ ਇਹਨੂੰ ਸਮਾ ਕੇ ਆਉਂਦਾ ਰਿਹਾ ਵਿਚਾਰੀ ਨੂੰ।
ਹਾਂ, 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 ਬਿਲਕੁਲ ਲਿਆਂਦੀ ਆ। ਆਹੋ। ਸੂਆ ਤੇ ਅੱਜ ਕੱਲ ਜਿਹਦੀ ਚੌਥੇ ਸੂਏ ਉਹਨੇ ਵੀ ਦੂਜਾ ਕਹਿਣਾ ਹੈ।
ਦੂਜਾ ਕਹਿਣਾ।
ਜਿਹਦੀ 10ਵੇਂ ਉਹਨੇ ਵੀ ਦੂਜਾ ਕਹਿਣਾ ਹੈ। ਤੇ ਦੂਜੇ ਵਾਲੇ ਨੇ ਵੀ ਦੂਜਾ ਕਹਿਣਾ ਹੀ ਕਹਿਣਾ।
ਸਮਝਣਾ।
ਬਾਕੀ ਜਿਹੜਾ ਫੇਸ ਕੁਆਲਿਟੀ ਤੋਂ ਲੱਗਦੀ ਦੂਜੇ ਹੀ।
ਹਾਂਜੀ।
ਬਿਲਕੁਲ। ਤੇ ਬਾਕੀ ਆਪਣੀ ਕੋਈ ਤਸੱਲੀ ਕਰੇ, ਆਪਣੀ ਨਰਖ ਪਰਖ ਕਰੇ, ਸੂਆ ਦੂਜਾ ਜਾਂ ਤੀਜਾ, ਇਹ ਜੱਜਮੈਂਟ ਆਪ ਸੱਜਣੋ ਕਰਿਓ।
ਸੰਧੂ ਸਾਹਿਬ, ਬਹੁਤ ਜ਼ਿਆਦਾ ਨਿੱਗਰ ਵਹਿੜ ਆ।
ਨਿੱਗਰ, ਨਿੱਗਰ।
ਬਹੁਤ ਥਣ।
ਸੂੰਦੀ ਨਹੀਂ ਹੋਣਾ 2-4 ਦਿਨ।
ਲੈ ਇੱਧਰ।
ਕਿਆ ਬਾਤ ਹੈ।
ਜਿਸ ਤਰ੍ਹਾਂ ਮਰਜ਼ੀ ਥੱਲੇ ਭਾਵੇਂ ਇਹਨੇ ਦੇ ਮਾਰੀ ਜਾ, ਕੋਈ ਚੱਕਰ ਹੀ ਨਹੀਂ ਤੇ।
ਤੋਰ ਦੇ ਮੇਰਾ ਵੀਰ, ਬੰਨ ਦੇ। ਲਓ ਜੀ, ਥਣ ਬੜਾ ਚੰਗਾ ਲੱਗਾ ਸੱਜਣੋ। ਬੰਨ੍ਹ ਦੋ ਜੀ, ਬੰਨ੍ਹ ਦੋ ਬਣੀ ਕਰਮਾਂ ਵਾਲੀ ਨੂੰ, ਜੀਂਦੀ ਰਵੇ। ਬਾਕੀ ਦਿਨ ਖੁੱਲੇ ਡੁੱਲੇ ਲੈ ਜਾਣੇ 8, ਹਨਾ?
8 ਲੈ ਜਾਣੇ ਨੇ, 5-6 ਦਿਨ ਲੈ ਜਾਣੇ।
ਆਹੋ, ਹਫਤਾ ਵੀ ਲੈ ਗਈ ਤਾਂ ਵੀ ਕੋਈ ਨਹੀਂ, ਇੱਕ ਅੱਧਾ ਦਿਨ ਵੱਧ ਘੱਟ। ਬਾਕੀ ਰੇਟ ਕੀ ਰਹੇਗਾ ਬਾਈ?
ਰੇਟ ਬਾਈ ਜੀ ਮੰਗਣ ਨੂੰ ਜੋ ਮਰਜ਼ੀ ਆਪਾਂ ਮੰਗੀ ਜਾਈਏ। ਹਾਂ। ਆਪਣੇ ਛੋਟੇ ਵੈੜ ਰੇਟ ਆ।
ਜੀ।
ਮੁੱਲ ਤੇ 55,000 ਕਰਦੇ ਆ।
ਜੈਸ ਨੋ?
ਜੈਸ ਨੋ 50,000 ਦੀ ਦੇ ਦਾਂਗੇ।
ਵਾਹ, 50 ਦੀ।
ਚੋਂ ਮਾਣ ਤਾਣ ਅਗਲੇ ਦਾ ਅੱਜ ਦਾ ਕਰਾਂਗੇ।
ਕਿੰਨਾ ਕੁ?
ਕੋਈ ਥੋੜਾ ਹੀ ਮਾਣ ਤਾਣ ਕਰਾਂਗੇ। ਮੈਂ ਅੱਗੇ ਵੀ ਉਦਣ ਹੀ ਬੇਨਤੀ ਇਹ ਕੀਤੀ ਸੀ ਵੀ ਵੀਡੀਓ ਤੇ ਜਿਹੜਾ ਮੈਂ ਮੁੱਲ ਕਰਨਾ ਵੀਰ, ਬਹਿਸਬਾਜ਼ੀ ਵਾਲਾ ਨਹੀਂ ਮੈਂ ਕਰਨਾ। ਮੇਰਾ ਥੋੜਾ ਬਹੁਤਾ ਹੀ ਮਾਣ ਤਾਣ ਹੀ ਹੋਣਾ।
ਠੀਕ।
ਇਹ ਨਹੀਂ ਵੀ ਮੈਂ ਮੰਗਿਆ ਵਾ ਵੀ ਇੰਨੇ ਤੇ ਇੰਨੇ ਦੀ ਹੋ ਜੂਵੇ, 40 ਦੀ ਹੋ ਜੂਵੇ, 35 ਦੀ ਹੋ ਜੂਵੇ, 30 ਦੀ ਹੋ ਜੂ, ਨਾ।
ਇਹ ਕਿੰਨੇ ਦੀ ਕਰ ਦਈਏ ਜੈਸ ਨੋ?
ਜੈਸ ਨੋ ਇੱਕ ਘੱਟ 50 ਹੀ ਦੇ ਦਾਂਗੇ।
47 ਦੀ ਕਰ ਦੇ।
ਨਹੀਂ, 47 ਦੀ ਨਹੀਂ ਸੰਧੂ ਸਾਹਿਬ ਹੋਣੀ, 48,000 ਦੀ ਹੋ ਜੂ ਜੈਸ ਨੋ ਜੀ।
ਕਰ ਦੇ ਕੋਈ ਨਹੀਂ।
ਨਹੀਂ ਹੋਣੀ।
ਮੰਨ ਲਓ।
48,000 ਦੀ ਹੋਣੀ, ਉਹ ਚ 100 ਛੋਟ ਹੀ ਹੋਣਾ। ਉਵੇਂ ਮੁੱਲ ਇਹਦਾ 55 ਜੀ।
ਚਲੋ ਠੀਕ ਆ।
ਹਾਂਜੀ। ਤੇ 15-16 ਸੇਰ ਵਹਿੜ ਆ।
ਆ ਗਈ ਗੱਭਣ ਅੱਗੇ, ਹਨਾ?
ਇਹ ਆ ਗਈ ਗੱਭਣ, ਥਣ ਗੋਲੇ ਦਾ ਵਿਖਾ ਦੇ। ਇਹ ਵੀ ਫਰੈਜ ਹੀ ਆ ਗਏ, ਵਹਿੜ ਨਹੀਂ ਆ।
ਅੱਛਾ, ਠੀਕ ਕ੍ਰੋਸ ਅੰਗ ਚ ਆ ਗਈ ਨਾ?
ਇਹ ਵੀ ਫਰੈਜ ਹੀ ਆ। ਕ੍ਰੋਸ ਅੰਗ ਚ ਆ ਗਈ ਤੇ ਠੰਡੀ ਧੀਰੀ ਇਹ ਵੀ ਪੂਰੀ ਆ।
ਓਕੇ, ਓਕੇ। ਕੋਈ ਨਹੀਂ, ਰਹਿਣ ਦੋ।
ਨਹੀਂ, ਕੋਈ ਨਹੀਂ ਆ, ਇਸ ਤਰ੍ਹਾਂ ਹੀ ਕਰਦਾ ਹੁੰਦਾ ਪਹਿਲਾਂ ਡੰਗਰ ਇੱਧਰ ਇਹ।
ਹਾਂ।
ਇੱਧਰ ਇਹ ਥਣ ਇਹਦਾ। ਵਾਕਈ। ਮੱਝਾਂ ਵਾਲਾ ਗੁੱਲ ਲੱਗਾ, ਮੱਝਾਂ ਵਾਲਾ।
ਹਾਂ, ਵਾਕਈ। ਥਣ ਬੜੇ ਚੰਗੇ ਲੱਗੇ, ਲੰਮੇ ਲੰਮੇ। ਸੱਜਣੋ, ਗੱਭਣ ਆ ਵਹਿੜ।
ਇਹ ਵੀ ਮੰਨ ਲੈ ਕੋਈ ਦੂਜਾ ਮੰਨ ਲੈ, ਕੋਈ ਤੀਜਾ ਮੰਨ ਲੈ।
ਹਾਂ।
ਸੂਆ। ਇੱਥੇ ਕੀ ਹੋਊਗੀ?
ਫੇਸ ਕੁਆਲਿਟੀ ਵੇਖੋ ਕਰਮਾਂ ਵਾਲੀ ਦੀ।
ਤੇ ਇਹ ਵੀ ਇੰਨਾ ਹੀ ਕੋਈ 15-16 ਸੇਰੀ ਵਹਿੜ ਹੈਗੀ।
ਹੈਗੀ, ਹੈਗੀ, ਹਨਾ?
ਹਾਂਜੀ।
ਥਣ ਬਾਹਲਾ ਜ਼ਿਆਦਾ ਚੰਗਾ ਲੱਗਾ। ਥਣ ਬਾਹਲਾ ਚੰਗਾ ਲੱਗਾ। ਲਓ ਜੀ।
ਬਾਕੀ ਠੰਡੀ ਧੀਰੀ ਬਿਲਕੁਲ ਇਹ ਵੀ 100% ਆ।
ਵਾਕਈ, ਠੀਕ ਹੈ।
ਵੇਖੋ ਸੰਧੂ ਸਾਹਿਬ।
ਚਲੋ, ਕੋਈ ਨਹੀਂ, ਲਾਇਓ, ਨੋਟ ਲਿਓ। ਲਓ ਜੀ। ਲਓ ਜੀ। ਚਲਾ ਦਿਓ ਜੀ। ਬੰਦ ਹੋ ਜੀ, ਬੰਦ ਹੋ।
ਲਓ ਜੀ। ਬਾਈ, ਰੇਟ ਕੀ ਰਹਿ ਗਿਆ?
ਰੇਟ ਇਹਦਾ ਵੀ ਸੰਧੂ ਸਾਹਿਬ 50,000 ਹੀ ਕਰਦੇ ਮੁੱਲ।
ਅੱਛਾ।
ਤੇ ਜੱਸ ਨੂੰ 45,000 ਦੀ ਵੈੜ ਦਵਾਂਗੇ।
45 ਦੀ?
ਹਾਂਜੀ।
ਹੋਰ ਕਰਦੇ 2-3 ਹਜ਼ਾਰ।
ਹੋਰ ਯਾਰ, ਕਿੰਨਾ?
2-3 ਹਜ਼ਾਰ ਹੀ ਕਰਦੇ।
ਨਹੀਂ ਨਹੀਂ, 2-3 ਹਜ਼ਾਰ ਵਾਲੀ ਗੇਮ ਨਹੀਂ ਪਾਉਂਦੇ ਆਪਾਂ।
ਹਾਂ।
ਹਜ਼ਾਰ ਖੰਡ ਹੋਊਗੀ।
ਦੋ ਕਰਦੇ ਚੱਲ, 43 ਦੀ ਕਰਦੇ। ਕਰਦੇ।
45 ਚ 100 ਛੋਟ ਹੀ ਹੋਣੀ ਵੀਰ।
ਕਰਦੇ, ਕਰਦੇ ਜੱਟਾ ਕਰਦੇ, ਯਾਦ ਕਰੇ।
ਮੁੱਲ ਇਹਦਾ 45 50 ਜੋ।
ਹਾਂ, ਤੇ ਦੇਣੀ ਜਿਵੇਂ 43 ਦੀ। ਬਾਦਲ ਸਾਹਿਬ ਨੇ ਆਖਿਆ, ਘਰ ਘਰ ਵਿੱਚ ਮੈਂ ਆਟਾ ਦਾਲ ਪਹੁੰਚਾ ਦੂੰ। ਆਹੋ, ਤੂੰ ਵੀ ਉਹ ਕੰਮ ਮਾਰ ਦੇ, ਘਰ ਘਰ ਵਿੱਚ ਮੈਂ ਸਮੁੰਦਰ ਪਹੁੰਚਾ ਦੂੰ।
ਪਹੁੰਚਾ ਦੂੰ।
ਹੈਂ?
ਬਿਲਕੁਲ।
ਮਿਲਣਾ ਕਿੱਥੋਂ ਸਮੁੰਦਰ? ਬੈਂਕਾ।
ਭਾਰ ਦੀ, ਪਿੱਛੇ ਦੀ, ਭੂਰ ਛੱਟੇ ਦੀ ਗਰੰਟੀ ਹੋਊਗੀ। ਕੋਈ ਆਨਲਾਈਨ ਹੀ ਵੀਰ ਮੰਗਾਊ, ਆਪਦੇ ਘਰ ਚੈੱਕ ਕਰਕੇ ਤੇ ਫਿਰ ਪੈਸੇ ਦੇ ਦੇ।
ਵਾਕਈ ਠੀਕ ਆ, ਫੁੱਲ ਆਫਰ ਆਏ। ਤੇ ਆ ਮਹਿੰ ਆ ਗਈ ਝੋਟੀ ਸੂਈ ਸਵਾਈ।
ਝੋਟੀ ਸੂਈ।
ਦੂਜਾ ਸੂਆ ਨਾ?
ਸੂਆ ਦੂਜਾ।
ਕੱਟੀ ਮਗਰ ਆ ਗਈ?
ਮਗਰ ਕੱਟੀ ਆ, ਲੋਹੀ ਮੱਝ ਆ।
ਲੋਹੀ, ਲੋਹੀ।
ਲੋਹੀ।
ਦੁੱਧ ਕਿੰਨਾ ਬੋਲਾ?
ਦੁੱਧ ਇਸ ਟਾਈਮ ਬੋਲਾ 8-9 ਕਿਲੋ ਹੋਊਗਾ।
ਤਾਜੀ ਸੂਈ ਹੈ ਨਾ ਬਿਲਕੁਲ?
ਸੂਈ ਆ ਚੌਥੇ ਦਿਨ ਦੀ।
ਠੀਕ ਆ, ਲੈ ਆਓ ਕਰਮ ਵਾਲੀ ਨੂੰ।
ਤੇ ਚਵਾਈ ਚੂਈ ਵੀ ਸੰਧੂ ਸਾਹਿਬ ਐ ਪੂਰੀ ਗਾਡਰ।
ਗਾਡਰ ਚਵਾਈ।
ਹਾਂ। ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ।
ਠੀਕ ਆ। ਗਾਡਰ ਚਵਾਈ ਸੱਜਣੋ, ਬਿਲਕੁਲ ਗਾਡਰ। ਕਿਆ ਬਾਤ ਹੈ। ਤੋਰਾ ਤਾਰਾ ਬੜਾ ਸੋਹਣਾ ਸੱਜਣੋ, ਤੇ ਚੰਗੀ ਸੋਹਣੀ ਫੱਬੀ ਰੱਬੀ ਝੋਟੀ ਹਨਾ। ਲੈ ਆਓ ਬਾਈ, ਲੈ ਆਓ।
ਠੰਡੀ ਠੁੰਡੀ ਬਿਲਕੁਲ।
ਲਓ ਜੀ। ਤੇ ਕੀਮਤ ਬਾਈ ਜੀ ਕੀ ਕਰਤੀ ਜੀ?
ਕੀਮਤਾਂ ਜਾਇਜ਼ ਹੀ ਆਪਣੀਆਂ, ਉਦਣ ਵਾਲੇ ਹਿਸਾਬ ਆ।
ਅੱਛਾ।
ਆਹੋ, ਕੀਮਤਾਂ ਜ਼ਿਆਦੀਆਂ ਨਹੀਂ ਆ। ਕੀਮਤਾਂ ਬਿਲਕੁਲ ਜਾਇਜ਼, ਲੱਖੋਂ ਅੰਦਰ ਹੀ ਆ ਮਾਲ ਆਪਾਂ ਲੈਨੇ ਤੇ ਲੱਖੋਂ ਅੰਦਰ ਹੀ ਦਿੰਨੇ ਆ।
ਠੀਕ ਆ।
ਹਾਂਜੀ।
ਜੈਸ ਨੋ।
ਕੀਮਤ ਇਹਦੀ ਕਰਦੇ ਆ 95,000।
ਹਾਂਜੀ।
ਤੇ 90 ਦੀ ਦੇ ਦਾਂਗੇ।
ਹੋਰ?
ਹੋਰ ਕੋਈ ਮਾਣ ਤਾਣ ਹੋਊ ਥੋੜਾ ਬਹੁਤਾ।
2000।
ਨਹੀਂ, 1000 ਕੁ ਦਾ ਕਰੀਏ।
ਦੋ ਹੀ ਕਰਦੇ, ਕਰਦੇ ਕੋਈ ਨਹੀਂ।
ਚਲ 2000 ਦਾ ਮਾਣ ਤਾਣ, ਫਿਰ 100 ਛੋਟ ਹੀ ਹੋਣੀ ਮੇਰਾ ਵੀ।
ਠੀਕ ਹੈ।
ਹੱਥ ਜੋੜ ਕੇ ਮੇਰੀ ਬੇਨਤੀ ਆ।
ਹਾਂ ਹਾਂ।
ਸਾਰਿਆਂ ਨੂੰ।
ਠੀਕ ਆ। ਆ ਗਈ।
ਪੈਸੇ ਨਹੀਂ ਆਪਾਂ।
ਗੱਭਣ ਝੋਟੀ।
ਬਾਕੀ ਚੋਣ ਚਾਣ ਵੀ ਵਧੀਆ। ਇਧਰ ਆ।
ਪੂਰੀ ਥੱਲਿਓਂ ਬਣਦੀ।
ਪੂਰੀ ਥੱਲਿਓਂ ਬਣੀ ਆ, ਜੇ ਦੁੱਧ ਤੇ ਹੋਣਾ ਇਹਨੇ 11-12 ਕਿਲੋ ਦੁੱਧ ਚਵਾ ਦੂਗੀ।
ਚਵਾ ਦੂਗੀ।
ਹਾਂ।
ਤੇ ਆਹ ਝੋਟੀ ਦੂਜਾ ਸੂਆ ਤੇ ਤੀਜਾ?
ਆਹ ਝੋਟੀ ਆ ਦੂਜਾ ਸੂਆ।
ਠੀਕ ਆ।
ਸਿੰਗ ਇਹਦਾ ਇੱਕ ਅੜ ਕੇ ਟੁੱਟ ਗਿਆ ਸੀ।
ਹਾਂ।
ਇੱਕ ਕੁੰਡਾ।
ਬਿਲਕੁਲ, ਕੱਦ ਵੱਡਾ।
ਸੂਆ ਪਿਓਰ।
ਹਾਂ।
ਪਹਿਲੇ ਸੂਏ ਦਾ 14, 13, 14 ਕਿਲੋ ਝੋਟੀ ਦੁੱਧ ਚਵਾਇਆ।
ਭਰਿਆ।
ਭਰਿਆ। ਤੇ ਐਤਕੀ ਚਲੋ ਗਾੜੀ ਕਰਮਾਂ ਵਾਲੀ ਵੇਖੋ, ਅਗਲੇ ਦੀ ਸੇਵਾ ਤੇ ਆ।
ਦਿਨ ਕਿੰਨੇ ਤੁਹਾਡੇ ਅੰਦਾਜ਼ੇ ਨਾਲ ਲਊ?
ਅੰਦਾਜ਼ੇ ਨਾਲ ਦਿਨ ਉਹਨੇ ਹਫਤਾ ਕੁ ਲੈ ਲੂਗਾ ਜੀ।
ਇੱਕ ਹਫਤਾ ਬਾਕੀ ਹੈ ਨਾ। ਥਣ ਬੜਾ ਸੋਹਣਾ।
10 ਦਿਨ ਮੰਨ ਕੇ ਚੱਲੋ ਤੁਸੀਂ।
10 ਦਿਨ ਲੈ ਜਾਣੇ ਆ ਜੀ ਬਾਈ।
10 ਦਿਨ ਮੈਂ ਲੈ ਜਾਣੀ ਝੋਟੀ।
ਝੋਟੀ ਬੰਦਿਆਂ ਬੰਦਿਆਂ।
ਪੂਰੇ ਕੱਦ ਵਜਨ ਵਾਲੀ ਹੈ।
ਹਾਂ, ਖੁੱਲੂ ਚੰਗੀ ਹਨਾ। ਲਾਲ ਲੂੜ ਬੜੇ ਪਏ ਝੋਟੀ ਦੇ। ਤੇ ਸੱਜਣੋ, ਬਾਹਲੀ ਚੰਗੀ ਆ ਝੋਟੀ ਦੀਆਂ ਲੱਤਾਂ ਲੁੱਤਾਂ ਤੁਸੀਂ ਵੇਖ ਲਓ, ਪੂਰੀਆਂ ਮਜ਼ਬੂਤ ਆ, ਲਿੱਸੀਆਂ ਮਾੜੀਆਂ ਨਹੀਂ ਆ। ਤੇ ਪਿੱਠ ਪੁੜਾ ਵੀ ਪੂਰਾ ਰਾਜੀ ਆ, ਹੈਵੀ ਹੈਵੀ ਬੋਡੀ ਬਣਤਰ ਦੀ ਸੱਜਣੋ। ਦਿਨ 10-12 ਲੈ ਜਾਂਦੀ ਜੇ, ਕਿਉਂਕਿ ਜਿਹੜਾ ਕੋਈ 10-12 ਦਿਨ ਸਾਂਭ ਲਊਗਾ।
ਲੈ ਜਾਓ 10। ਕਾਲੀ ਸ਼ਾਹ ਇੱਕ ਰੰਗ।
ਬਿਲਕੁਲ। ਤੇ ਲਓ ਜੀ, ਤੋਰਾ ਤਾਰਾ ਬੜਾ ਚੰਗਾ ਲੱਗਾ ਮੈਂਹ ਨੂੰ। ਬਾਈ, ਰੇਟ ਕੀ ਕਰਤਾ ਇਹਦਾ ਫਿਰ?
ਰੇਟ ਬਾਈ ਜੀ ਜਾਇਜ਼ ਹੀ ਆ।
ਕਿੰਨਾ?
ਰੇਟ ਕਰਦੇ 1,05,000।
ਅੱਛਾ, ਜੈਸ ਨੋ?
ਜੈਸ ਨੋ, 95,000 ਦੀ ਦੇ ਦਾਂਗੇ।
ਹੋਰ?
ਹੈਂ?
ਹੋਰ ਹੋ ਜੂ?
ਨਹੀਂ, ਹੋਰ ਨਹੀਂ ਕਾ ਹੋਣਾ।
92 ਦੀ ਕਰ ਦਈਏ?
ਹੈਂ?
ਅੱਜ 92 ਦੀ ਕਰ ਦਈਏ?
ਨਹੀਂ, 92 ਦੀ ਨਹੀਂ ਹੋਣੀ ਸ਼ਾਹ।
ਅੱਛਾ।
ਹਾਂਜੀ।
ਅੱਛਾ।
93 ਦੀ, 94 ਦੀ ਮੈਂਹ ਦੇ ਦਾਂਗੇ।
ਲਾ ਦਿਓ ਮਗਰ ਮਾੜੀ ਜੀ। ਹਵਾਨਾ ਵੂਨਾ ਵਿਖਾ ਦਿਓ ਹਨਾ। ਲਓ ਜੀ ਸੱਜਣੋ, ਮੈਂਹ ਚੰਗੀ, ਲੇਵਾ ਲੂਵਾ ਪੱਧਰ ਆ।
ਠੰਡੀ ਝੋਟੀ ਆ।
ਹਾਂ, ਵੱਡੀ ਆ ਕੱਦ ਬੁੱਤ ਦੀ। ਪਸ਼ੂ ਸਾਰੇ ਚੰਗੇ ਆ ਬਾਈ ਗੁਰਤਾਰ ਸਿੰਘ ਕੋਲ। ਬਾਈ ਕੇ ਪਹੁੰਚ ਕੇ ਆਪਣੀ ਤਸੱਲੀ ਕਰੋ, ਕਰਕੇ ਤਸੱਲੀ ਲੈ ਕੇ ਜਾਓ, ਆਨੰਦ ਮਾਣੋ। ਸਤਿ ਸ਼੍ਰੀ ਅਕਾਲ ਜੀ।
ਦੱਸੀਆਂ ਗੱਲਾਂ 'ਚ ਕੋਈ ਆਪਣਾ ਝੂਠ ਹੋਊਗਾ ਨਾ, ਉਹ ਮੈਨੂੰ ਵੀਰ ਸਿੱਧਾ ਫੋਨ ਕਰਕੇ ਦੱਸ ਦੇ ਭਈ ਆ ਤੂੰ ਇੱਥੇ ਝੂਠ ਮਾਰਿਆ।
ਠੀਕ ਹੈ। ਸਤਿ ਸ਼੍ਰੀ ਅਕਾਲ
ਸਿੱਧਾ ਮੈਨੂੰ। ਹਾਂ।